ਵੱਡਾ ਟੱਕਾ ਬੀਕਾਨੇਰ ਕਾ ਬੋਤੇ ਖੋਲਨੇ ਸਾਲੇ।
ਨਾ ਹੁਣ ਸਾਨੂੰ ਘਰ ਬਦਲਾ ਕਰਨਾ ਪਊ।
ਵੱਡਾ ਸੱਚੀ ਸੱਚੀ ਛੱਪੜ ਤੇ ਆ ਘਰ
ਬਦਲਣਾ ਪਊ।
ਕੀ ਨਾ।
ਆਪਣਾ ਘਰ। ਦੂਜੀਆਂ ਗੱਲਾਂ ਕਿਵੇਂ ਸਹੀ ਸਹੀ ਦੱਸ ਰਹੇ ਨੇ ਦੂਜੀਆਂ ਗੱਲਾਂ।
ਨਹੀਂ ਕਿਆ ਇਹ ਨਹੀਂ ਕਿ ਅਮਰੀਕਾ ਨੇ ਇਹ ਨਹੀਂ ਕਿਆ
ਹਾਂ, ਦੂਜੀਆਂ ਗੱਲਾਂ ਸਾਰੀਆਂ ਸਹੀ ਦੱਸ।
ਇਹ ਥਾ।
ਘਰ ਤੇ ਬਿਨਾਂ ਕੱਪੜਿਆਂ ਵਾਲੇ ਬੰਦੇ ਲਾਏ ਆ।
ਉਹੀ ਆ ਜ਼ਿਆਦਾ ਤੇਰੇ ਵਾਲੀ ਗੱਲ।
ਤੇ ਫਿਰ ਹੱਥ ਦਿਖਾ ਦੇ ਤੈਨੂੰ।
ਲਾਏ ਆ ਕਿ ਨਹੀਂ ਲਾਏ? ਇਹ ਗੱਲ ਸੱਚੀ ਹੈ?
ਸੱਚਿਆ ਹੋ ਨਾ ਗਿਆ।
ਜਾਂ ਘਰੋਂ ਆਪਦੇ ਸਵਾਹ ਲੈ ਕੇ ਆ।
ਨਾ ਨਾ, ਮੈਂ ਦੱਸ ਦੂੰਗਾ, ਨਾ ਗਿਆ ਉਹ।
ਬਿਨਾਂ ਕੱਪੜਿਆਂ ਵਾਲੇ ਆ, ਲੀੜੇ ਨਹੀਂ ਉਹਦੇ ਪਾਏ।
ਆ ਲਾਇਆ ਜੇ।
ਬਾਬਾ ਮੱਥਾ ਪੜ ਲਓ, ਇੱਧਰ ਦੀ ਹੋ ਕੇ ਮੱਥਾ ਪੜ ਲਓ।
ਆਹਾ, ਉਹ ਦੱਸਾ, ਹੋਰ ਦੱਸਾ, ਹੋਰ ਪੁੱਛਣਾ।
ਦੱਸ ਭਗਤਾ, ਆ ਦੱਸ।
ਮੰਗਾ ਖਾਂਦੇ ਵੱਡੀ।
ਜਮਾ ਸਹੀ ਹੈ ਗੱਲ ਤੇਰੀ।
ਹਾਂ।
ਤੁਹਾਡੇ ਘਰ ਦੇ ਥੱਲੇ ਹੈ।
ਨਾ, ਬਾਹਰ ਹੀ ਆ।
ਨਹੀਂ, ਥੱਲੇ ਵੀ ਹੈ।
ਇਹਨਾਂ ਨੇ ਲਾਏ।
ਘਰ ਬਦਲਣਾ ਪਊ।
ਗਾਂਆਂ ਖਾਂਦੇ ਆ, ਮੰਗਾ ਜਾਨਵਰ ਖਾਂਦੇ ਆ।
ਹਾਂ।
ਘਰ ਬਦਲਣਾ ਪਊ ਬਾਬਾ ਜੀ ਸਾਨੂੰ ਹੁਣ।
ਕਿਹਦੇ ਲਾਏ ਆ?
ਗਾਂ ਵੀ ਖਾ ਜਾਂਦੇ ਬਾਬਾ।
ਖਾਂਦੇ ਆ। ਸੱਚ, ਸਹੀ ਗੱਲ ਆ, ਸਹੀ ਗੱਲ ਆ ਬਜ਼ੁਰਗਾ ਤੇਰੀ।
ਹੈ ਬਾਬਾ ਜੀ, ਇਹਦਾ ਕੋਈ ਉਪਾਅ ਹੈ ਕਿ ਸਾਨੂੰ ਜਗ੍ਹਾ ਬਦਲਣੀ ਪਊ?
ਕਿਹਦੇ ਲਾਏ ਆ ਬਾਬਾ?
ਤੁਸੀਂ
ਜੋ ਬਦਲ ਕੇ ਬੜੀ ਚੰਗਾ ਕਰਦਾ।
ਪੈਂਦ ਨੂੰ ਜਿੰਦਾ ਲਾਏਗਾ।
ਤਾਂ ਮਾਂ ਦੀ ਫੁੱਦੀ ਲਾਊਗਾ ਚੰਗਾ ਸਾਡੇ ਅੱਗੇ ਪੱਟ ਦੇ ਸੀ ਘਰ ਨੂੰ।
ਤਾਂ ਹੀ ਤਾਂ ਆਪਦੀ ਜ਼ਿੰਦਗੀ ਬਚਾਏਂਗੇ।
ਵਾਕਿਆ ਬਾਬਾ ਸੁੱਤੇ ਪਏ ਤੇ ਲੱਗੇ
ਨਾਗਾ ਜਿਹੜਾ ਨਾਗਾ ਬਿਨਾਂ ਕੱਪੜਿਆਂ ਤੋਂ ਨੇੜੇ ਨਹੀਂ ਆਊਗਾ।
ਜੇ ਜਿੰਦਾ ਲਾਇਆ ਹੋਇਆ।
ਮੇਰਾ ਇਹ ਉਹ ਲਾਉਂਦੇ ਆ, ਇਹ ਹੀ ਲਾਉਂਦਾ।
ਉਹ ਤੈਨੂੰ ਦੱਸੀ ਜਾਂਦਾ ਵੀ ਨੇੜੇ ਨਹੀਂ ਉਹਦਾ, ਜੇ ਜਿੰਦਾ ਲਾ ਦੇਗਾ ਪੈਰ ਨੂੰ ਕੋਈ ਭਕਾਈ ਮਾਰੀ ਜਾਂਦਾ।
ਤੂੰ ਲਾ ਲਾ, ਨਹੀਂ ਲਾਉਂਦਾ ਮੈਂ।
ਸੁੱਤੇ ਪਏ ਤੇ ਲਾਉਣਾ ਤੂੰ ਤਾਂ।
ਹੁੰਦੇ ਨਾ ਪਤਾ ਫੁੱਕੀ ਜਿਹਾ ਹੁੰਦਾ, ਮਗਰ ਲੱਗਦਾ ਖਾਂਦਾ ਹੁੰਦਾ।
ਉਰੇ ਆ, ਸਵਾਹ ਦੀ ਚੁੰਡੀ ਦੇਵਾਂ, ਉਰੇ ਆ ਬੇਟਾ।
ਨਾ ਮੰਨ ਲੱਗਾ।
ਲੱਕ ਨਾਲ ਤਵੀਤ ਬੰਨਿਆ, ਇੱਕ ਤੀਵੀਂ ਮਗਰ ਲੱਗੀ ਐ।
ਇਹਦੇ ਮਾਂ ਫਿਰ ਇਹਦੀ ਮਾਂ ਲੱਖ ਨਹੀਂ ਹੈ, ਜ਼ਿਮੀਦਾਰ ਨਹੀਂ ਹੈ। ਸਾਰੇ ਤਬੀਤ ਪਾਉਂਦੇ ਲੱਕ ਨਾ ਮੈਂ ਬੀਕਾਨੇਰ ਵੇਖ ਲਿਆ ਹੈ ਲੱਕ ਨਾਲ ਹੀ।
ਆ
ਆਹੋ, ਲੁਹਾਇਆ ਮੈਂ
ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ। ਆ ਮਾਲਾ ਫੇਰ ਦਿਓ ਕੇਰਾਂ।
ਲੈ ਫੇਰ ਦੇ
ਦਾ ਚੱਲ ਫੇਰੀਆ।
ਆ ਬਜ਼ੁਰਗਾ ਮਾਲਾ ਫੇਰ ਦੇ ਆਪਦੇ ਹੱਥ ਨਾਲ।
ਫੇਰ ਹੱਥ ਫੇਰ ਦੇਖਾਂ,
ਨਾ, ਮੈਂ ਨਹੀਂ ਹੱਥ ਲਾਉਂਦਾ,
ਚੱਕ ਫੇਰ
ਫੇਰ ਦੇਖਾਂ ਤਾਂ
ਉਹ ਮੈਂ ਨਹੀਂ ਲਾਉਂਦਾ ਇਹਨਾਂ ਨੂੰ।
ਤਾਂ ਗਈ
ਬਾਬਾ ਜੀ ਗਲ ਚ ਪਾ ਦਗੇ ਜੇ।
ਨਾ, ਮਾਂ ਨੂੰ ਚੋਦਾ ਤੁਸੀਂ ਪਾ ਲਓ।
ਇਹਦਾ ਗਲ ਚ ਪਾ ਕੇ ਤਾਂ ਵੇਖ ਗਏ।
ਹਾਂ, ਥੋੜੀ ਬੁੱਢੀ ਲਿਆ ਫਿਰ ਲੱਕ ਨਾਲ ਤੁਸੀਂ ਲੈ ਫੜ ਲਾ, ਤੇਰੀ ਮਾਂ ਦੇ ਆ।
ਇਹਦਾ ਗਲ ਚ ਪਾ ਕੇ ਤਾਂ ਦੇਖ ਲਗੇ।
ਆ ਲਿਆ ਫੇਰ ਝੱਟ ਕਰਾ ਲਾ, ਕਰਾ ਲਈ।
ਇਹਦੇ
ਕੀ ਹੁੰਦੇ ਕਮਲਾ ਰੱਬਾ, ਥੋੜੀ ਫੁੱਡੀ ਜੈਸੀ ਟਿੱਕੇ ਦੇ।
ਇਹ ਤੁਹਾਡੇ ਬਜ਼ੁਰਗ ਦੇ ਕਿੱਲ ਗੱਡਿਆ ਵਾ, ਇਹਦੇ ਢੂਈ ਚ ਕਿੱਲ ਗੱਡਿਆ ਇਹਦੇ।
ਹੈ।
ਆਹੋ, ਗੱਡਿਆ ਮੇਰਾ ਸਾਲਾ ਇਹਦਾ।
ਦੇਖਾਂ
ਵੇਖ ਲਓ, ਵੇਖ ਲਓ।
ਦੇਖੀ ਵਾਲਾ, ਵੇਖੀ ਵਾਲਾ ਢੂਈ
ਜਮਾ ਨਹੀਂ ਖਾ ਦਾ ਹਾਥੀ ਉੱਠੇ ਬਹਿ ਗਏ।
ਹਾਂ
ਆ ਵੇ
ਲਾਓ ਪਜਾਮਾ।
ਕੋਈ ਹੈ।
ਆ ਟੋਪੀ ਵਾਲਾ ਆ ਵੇ, ਆ ਵੇ
ਸਾਲਾ ਚਾਲੇ ਦਾ ਕਹੀ ਬੱਚੀ ਹੈ।
ਲਾਓ ਪਜਾਮਾ ਇਹਦਾ।
ਲਾਨਾ ਦੇ ਦਿਆ ਸਾਰੇ ਚੇਲਿਆ ਦੇ ਹੈ ਪੈਸੇ ਭਾਲਦਾ ਕੇ ਹਲਾ ਨਾਗੇ ਤਾਂ ਤੂੰ ਲਾਈ ਜਾਣਾ ਨਾ ਗਈ ਹੈ ਤੂੰ।
ਜਾ ਮੇਰਾ ਪੁੱਤ, ਜਾ ਕੇ ਤੁਹਾਨੂੰ ਉੱਕਾ ਪੁੱਕਾ ਮੁਕਾ ਦਿੰਦਾ ਤੁਹਾਡੇ ਘਰ ਦੇ ਵਿੱਚੋਂ,
ਬੋਤੇ ਖੋਲੇ ਨੇ ਬੋਤੇ।
ਤੁਹਾਡੇ ਘਰ ਦੇ ਵਿੱਚੋਂ ਹੀ ਖਜ਼ਾਨਾ ਕੱਢ ਦੂੰ ਮੈਂ, ਪੈਦਾ ਕਰ ਦੂੰ ਇੱਥੋਂ।
ਉਹ ਚੱਲ।
7000 ਲੈ ਲਾ ਜੇ ਲੈਣਾ ਤਾਂ।
ਹਾਂ ਦੇ ਦੇ। ਹਾਂ ਪਰਚ ਕੇ ਲੈ ਗਿਆ ਕਹਿੰਦਾ ਥਾ ਵੱਡਾ ਕੋਵਾ ਸਾਡੇ ਵਾਲੇ।
ਅਰੇ
ਨੌ ਤੇ ਮੁੱਕਦੀ ਹੈ ਗੱਲ ਹੁਣ।
ਉਹ ਮੇਰੇ ਵਰਗੇ ਘਰ ਸਮਾ ਦੇ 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 ਪਿਓ ਲੱਗਦੇ ਸਾਲੇ ਲੱਗਦੇ ਹੈ।
ਗਾਲ ਨਹੀਂ ਕੱਢੀ ਤੇ ਪੂਰੇ ਸਾਧ ਆ।
ਹਾਂ ਬੀਕਾਨੇਰ ਵਾਲਿਆ ਜਿੰਨਾ ਬੋਤੇ ਖੋਲੇ ਆ
ਪੂਰੇ ਸਾਧੂ ਸੰਤਾਂ ਪਹੁੰਚੇ ਵੇ।
ਉਹ ਨਹੀਂ ਪੂਰੇ ਆ, ਪਹੁੰਚੇ ਵੇ ਆ ਇਹ।
ਬੋਤੇ ਖੋਲ ਜਾ ਮੇਰੇ
ਉਹ ਤਾਂ ਮੁੜਾ ਲਾਂਗੇ, ਬੋਤੇ ਵੀ ਮੁੜਾ ਲਾਂਗੇ 10।
ਲਿਆ ਬੇਟਾ, ਪੁੱਤਰ, ਪੁੱਤਰ ਤੂੰ ਆਪਦਾ ਹੱਥ ਦਿਖਾ, ਤੇਰੇ ਹੱਥ ਤੇ ਦੱਸ ਦਿੰਦੇ ਕੀ ਕੀ ਕਿਹਨੇ ਕੀ ਖੋਲਿਆ, ਸਾਰਾ ਕੁਝ ਸੱਚ ਸਾਹਮਣੇ ਆ ਜਾਊਗਾ, ਉਹਨੇ ਦਿਖਾ ਦੇ।
ਮਾਂ ਦੇ ਫੁੱਦੀ ਮੁੜਿਆ ਹੋਣਗੇ। ਨਾ ਨਾ ਮੈਂ ਨਹੀਂ ਭਗਾਉਣਾ। ਨਹੀਂ ਗੱਲ ਸੁਣਾ, ਮੈਂ ਬਾਹਰ ਚ ਖੜਾ ਉਹ ਗੱਲ ਸੁਣਾ, ਮੈਂ ਬਾਹਰ ਚ ਖੜਾ ਖੱਟੀਆਂ ਵਾਲੀ।
ਦਿਖਾ ਦੇ, ਦਿਖਾ ਦੇ। ਮੂਰੇ ਮੂਰੇ ਮੂਰੇ
ਇੱਥੇ ਲਿਆਓ, ਇੱਥੇ,
ਨਾ ਇਹ ਬੋਤੇ ਖੋਲੇ ਨੇ।
ਉਰੇ ਆ, ਉਰੇ ਆ ਚੇਲੇ, ਇੱਥੇ ਆ।
ਨਹੀਂ ਨਹੀਂ ਬੋਤੇ ਖੋਲੇ ਨੇ। ਹਾਂਜੀ। ਹਾਂ ਖੋਲੇ ਨੇ। ਕਿਉਂ ਬਈ?
ਆ ਪਤੀਲਾ ਲਿਆ, ਇੱਥੇ, ਇੱਥੇ ਬੈਠ।
ਨਾ ਬੋਤੇ ਨਹੀਂ ਖੋਲੇ।
ਹੱਥ ਹੱਥ ਜੋੜ ਲਾ, ਹੱਥ ਜੋੜ, ਝੋਲੀ ਡੱਡੋ।
ਸ਼ੰਭੂ ਛੱਡੀ ਮੇਰੇ ਨਹੀਂ ਮੜਾਇਆ।
ਹਾਂ
ਸ਼ੰਭੂ ਸ਼ੰਭੂ ਸ਼ੰਭੂ।
ਹੱਥ ਦਿਖਾ।
ਨਾ।
ਘਰ ਦੇ ਭਾਂਡੇ ਵੇਚੇ ਆ ਤੁਹਾਡੇ ਬਜ਼ੁਰਗ ਨੇ,
ਹਾਂ
ਆ ਲੈ ਹੈ, ਸੁਣ ਲਾ ਸੱਚ।
ਇਸੇ ਨੇ।
ਕਿਨੇ ਪੁੱਛੀ ਬੱਚੇ
ਆ ਵੇ
ਕੋਲ ਤੀਆਂ ਬੋਲਾਂ ਬਾਬ
ਬੋਲ।
ਵੱਡਾ ਚੱਕ ਕੇ ਲਿਆ ਬਾਈਓ ਨੇ ਡੱਕਾ ਇੱਕ ਨਾ ਦਈ ਇਹਨਾਂ ਨੂੰ।
ਤਾਈਓ ਇਹ ਦਿਖਾਉਂਦਾ ਨਹੀਂ ਸੀ ਹੱਥ। ਮੇਰਾ ਹੱਥ,
ਇਹਦਾ ਹੱਥ ਵਿਖਾ ਦੇ, ਮੈਂ ਸਾਰੀਆਂ ਰਗਾਂ ਖੋਲ।
ਉਹ ਜਾ ਜਾ ਰੋ ਮੈਂ ਨਹੀਂ ਕਹਾ ਮੇਰੇ ਹੱਥ ਬੰਨਿਆ ਜਾ ਪਾਛਾ ਇੱਥੋਂ ਜਾ।
ਮੇਰਾ ਹੱਥ ਮੇਰਾ ਮੇਰੇ ਹੱਥ ਵੇਖ ਕੇ ਕਹਿਤਾ ਇਹਨੇ ਤਾਂ ਦੱਸਤਾ।
ਮੈਂ ਹੋਰ ਦੱਸਦਾ,
ਕੀ ਇਹ ਬੋਤੇ ਖੋਲਿਆ ਭੋਸੜੀ ਲਿਆ
ਆ ਵੇਖ ਮੇਰਾ ਹੱਥ ਵੀ। ਆ ਬਾਬੇ ਨੂੰ ਨਹੀਂ ਐ ਬੋਲੀ ਦਾ।
ਅਸੀਂ ਤਾਂ ਕੱਲ ਜੰਮੇ ਆ, ਤੇਰੇ ਤਾਂ ਇਹ ਤਾਂ 50 ਸਾਲ ਪਹਿਲਾਂ ਤੋਂ ਕੰਮ ਕੀਤਾ।
ਨਾ ਠਹਿਰ ਪਾਣੀ ਕੇ ਬੋਤੇ ਨਹੀਂ ਖੋਲੇ।
ਸਾਰਾ ਕੁਝ ਦੱਸ ਦਿੰਦਾ। ਬੱਕਰੇ ਇਹਨੇ ਵਿੱਚ
ਕੀ ਨੇ ਭੂਸੀ ਵਿੱਚ ਪੈਨੇ ਹੱਥ ਬਤਾ ਚੋ
ਭਾਨੀ ਕੇ, ਭਾਨੀ ਕੇ ਬੱਕਰੇ ਇਹਨੇ ਵਿੱਚ,
ਚੱਲ ਚੱਲ ਅੱਗੇ ਦੂਜਾ ਖਾ ਕੇ ਗਿਆ।
ਬੋਤਾ ਵੀ ਇਹਨੇ ਵਿੱਚ,
ਕੁਰਸੀ ਵਿੱਚ
ਭਾਂਡੇ ਵੀ ਆਪਦੇ ਇਹਨੇ ਵਿੱਚ।
ਤੇਰੀ ਭੈਣ ਦਾ ਫੁੱਟਾ ਵਿੱਚ
ਹੋਰ ਦੱਸਾਂ,
ਕੀ ਦੱਸੇਗਾ ਹੋਰ ਕੁਰਸੀ ਲਿਆ ਦੱਸੇਗਾ ਕੀ ਓਏ?
ਪਤੀ।
ਗਰੀਬ ਬੰਦਿਆਂ ਦੇ ਪਤੀਲੇ ਵੀ ਇਹਨੇ ਚੱਕੇ।
ਤੇਰੀ ਭੈਣ ਦੀ ਫੁੱਦੀ ਉਹ ਫਿਰਦਾ ਛੋਟਾ ਹੀ।
ਹੋਰ ਦੱਸਾਂ,
ਕੀ ਭੈਣ ਦੀ ਬੋਲੀ ਦੱਸੇਗਾ?
ਹੋਰ ਦੱਸਾਂ,
ਸਾਲਾ ਦੱਸਣ ਦਾ ਸਾਲਾ ਹੈ। 40,000 ਤਾਂ ਭਰਤ ਤੋਂ ਲਿਆ ਇਹਨਾਂ ਨੇ। ਹੈ ਫਿਰ ਹੈ ਮਾਘੀ ਦਾ ਤੋਂ ਲਿਆ।
ਇਹਨੂੰ ਕਹਿਤਾ ਵੀ ਜਾਣਾ
ਹੋਰ ਦੱਸਾਂ?
ਕੀ ਦੱਸੇਗਾ?
ਰੁਪਈਏ 10 ਹੋਰ ਲੈ ਕੇ ਆਇਆ ਕਰੂੰ।
ਦੇਖੇ
ਸਾਰਾ ਕੁਛ
ਮੁੰਡਾ ਵਿਆਹ ਹੈ ਤੁਹਾਡੇ?
ਸਾਰਾ ਕੁਛ ਨੌਹਾਂ ਤੇ ਸਰੋਂ ਜਮਾ ਦੂੰ ਬਾਬਾ।
ਉਹ ਜਾ ਤੂੰ, ਮੈਂ ਜਾਣਦਾ ਫੁੱਦੀ ਜਾਂਦਾ ਛੱਡਿਆ ਉੱਥੇ ਖੱਟੀਆਂ ਵਾਲੀ ਧੱਕਾ ਨਹੀਂ ਤੁਸੀਂ ਨਾ ਕੁੰਡੇ ਜਾਣੇ ਨਾ ਨਾ ਕਿ ਜਾਂਦਾ ਨੇ ਨਾ ਉਹ ਆ ਗੋਪੀ ਨਾ ਉਹਨੇ।
ਉੱਥੋਂ ਦੇ ਨਹੀਂ ਇਹ, ਇਹ ਤਾਂ ਸਰਸੇ ਦੇ ਆ। ਆ ਵੇਖ ਲਾ, ਹਾਏ
ਹਾਂ, ਠੀਕ ਮਾਰਤੀ।
ਚੀਕ ਨਹੀਂ ਮਾਰੀ ਆ, ਤੇਰਾ ਹੋਰ ਪੋਲ ਖੋਲੂ, ਮੇਰਾ ਹੱਥ ਫੜੀ ਬੈਠਾ।
ਆਹੋ ਫੜੀ। ਓ ਤੇਰੀ ਕੁੜੀ ਨੇ ਜਾ ਉੱਥੇ
ਦੋ ਵਿਆਹ ਹੋਏ ਸੀ,
ਇਹਦੇ ਲਾਇਆ ਨਾ ਕੇ ਇਹ
ਦੋ ਵਿਆਹ ਹੋਏ ਸੀ ਇਹਦੇ, ਦੋ
ਅੱਛਾ
ਪੁੱਛੀ ਹੋਇਆ ਸੀ ਪਿਆ
ਦੋ,
ਕਿਆ ਚੱਲ
ਇੱਕ ਇੱਥੇ ਤੇ ਇੱਕ ਉੱਥੇ।
ਤੇਰੇ ਭੈਣ ਦੀ ਲੰਗ ਜਾਂਦਾ ਨੇ ਫੁੱਦੀ ਦੇ
ਤੁਹਾਡੇ ਘਰ ਦੇ ਥੱਲੇ ਖਜ਼ਾਨਾ ਬਹੁਤ ਵੱਡਾ ਹੈ।
ਪੁੱਛੀ ਸੀ
ਆ ਬੱਚਾ 10 ਰੁਪਏ ਹੋਰ ਲਿਆ ਕਰੋ, ਮੈਂ ਦੱਸਾਂ, ਮੈਂ ਹੋਰ ਪੋਲ ਖੋਲਾਂ ਇਹਦੀ।
ਕਾਹਦੇ ਦੇ ਹੈ ਫੁੱਦੀ ਦਾ ਪਾਲੀ ਤਾਂ ਤੂੰ ਕੋਈ ਬੈਠਾ ਸਾਡੀ ਜਵਾਕਾਂ ਦੀ
ਆ ਵੀ ਜੇਬ 'ਚ ਹੀ ਹੈਗੇ, ਲੈ ਬਾਬਾ ਫੜ।
ਜਾ
ਦੇਣਾ ਭੈਣ ਦੀ ਲੰਨ ਨੇ ਸਾਲਿਆ ਪੁੱਤ ਲੱਗਦਾ
ਆ 10 ਰੁਪਏ ਦੇ ਕੇ ਜਾ ਮੈਨੂੰ ਓਏ, ਆ 10 ਰੁਪਏ ਦੇ ਨਹੀਂ ਉਰੇ ਫੜਾਈ 10 ਰੁਪਏ ਮੈਨੂੰ।
ਹਾਂ, 10 ਰੁਪਏ ਦਿੰਨਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਲਿਆਉਣਾ ਬਾਬਾ ਜੀ।
ਵੀ ਆਂਦੇ ਸਾਲੇ ਹੈ ਵਿਆਹ ਕੇ ਆ ਬਾਬੂ ਕਿਆ ਓਏ ਇਹ ਆ ਘਰ ਵਿਆਹ ਤੁਹਾਡੇ ਵਾਲੇ ਹੈ। ਹਾਂ
ਫੜਾ ਦੇ ਬਾਬੇ ਨੂੰ।
ਹੈ ਜੀ।
ਆ ਸੇ ਮੈਂ ਫੜਾਈ ਜਾਣਾ।
ਉਹ ਨਹੀਂ ਫੜਾ ਦੇ
ਤੂੰ ਆਪਦੇ ਹੱਥ ਨਾਲ ਫੜਾ ਦੇ, ਦੱਸੂਗਾ ਫਿਰ।
ਆ ਦੇ ਤਾਂ
ਨਾ ਮੇਰੀ ਮਾਂ ਦੇ
ਇਹਦੇ ਉੱਤੋਂ ਦੀ ਬਾਰ ਦੇ,
ਹੈ।
ਫੁੱਦੇ ਦਾ ਨਾ ਕਾ ਤੇਰੀ ਜੀ
ਚੁੱਪ, ਸੁਣ ਲਾ ਦੀ ਗੱਲ।
ਉੱਤੋਂ ਦੀ ਵਾਰ ਕੇ ਫੜਾ ਦੇ ਪੁੱਤ।
ਉੱਤੋਂ ਦੀ ਬਾਰ ਕੇ ਫੜਾ ਦੇ।
ਉੱਤੋਂ ਨਹੀਂ ਮਾਰ ਕੇ
ਚਾਹੁੰਦਾ ਰਹੇਗਾ ਤੁਹਾਡੀ ਮਾਂ ਦੀ ਲੰਨ ਪੱਟ ਕੇ।
ਭਗਤਾ ਇਹ ਕੀ
ਚਲੋ ਉਹਦੇ ਉਹਦੇ
ਅਨਰਥ, ਅਨਰਥ ਹੋ ਗਿਆ,
ਹੈ ਤੇਰਾ ਨੱਟੋ ਤੇ ਤੇਰਾ
ਅਨਰਥ।
ਫੁੱਦੀ ਤੇ ਲੰਨ ਲੈਂਦਾ ਬੋਤੇ ਖੜਾਈ ਜਾਵੇ ਉੱਥੇ ਮੇਰੇ ਮੇਰੇ
ਆ ਪੱਠੇ ਕੁਤਰ ਦੇ ਬਾਬਾ।
ਪਾ ਦੇ ਕੇ ਤੇਰਾ ਜਹਾਜ਼ ਦੀ ਵਾਰੀ ਨੂੰ ਹੱਥ ਕਾਕਾ,
ਜਾ ਯਾਰ
ਤੈਨੂੰ ਕੈਨੇਡਾ ਅਮਰੀਕਾ ਦੀ ਸੈਰ ਕਰਾ ਦਗੇ।
ਕਰਾਈ ਜਾਂਦੇ ਆ ਜੀ ਮਾਂ ਦੀ ਫੁੱਦੀ।
ਜਾ ਇਹਦੀ ਬਾਰੀ ਨੂੰ ਹੱਥ ਲੱਗੇ ਮੁੜਿਆ ਆਏਗਾ ਬੱਚਾ।
ਸੱਚਾ ਸੱਚਾ ਪੀ ਜਾਣ ਉੱਥੇ। ਹਾਂ ਬਹੁਤ ਸੱਚਾ। ਹਟ ਹਟ ਜਾ, ਭਾਂਡੇ ਚੱਕ ਲਾ, ਫੜਾ ਉਹਦਾ ਤੀਨ ਫੜਾ ਉਹ ਤੀਨ ਫੜਾ ਲੈ, ਉਹ ਤੀਨ ਫੜਾ,
ਉੱਥੇ ਹੀ ਪਈ ਆ, ਉਹ ਥੱਲੇ ਹੀ ਪਈ ਆ, ਥੱਲੇ ਹੀ। ਉਹ ਮੈਂ ਤਾਂ ਚੱਪਲਾਂ ਰੱਖੀਆਂ ਬਜ਼ੁਰਗਾ, ਚੱਪਲਾਂ ਆਪਦੀਆਂ ਰੱਖੀਆਂ ਇੱਧਰ।
ਥੱਲੇ ਪਈ ਆ ਥੱਲੇ। ਟੀਨ ਉਹਨੇ ਢੂਈ ਚ
ਚੱਪਲਾ ਕੇ ਤੀਨ ਲੈ ਗਿਆ।
ਟੀਨ ਤਾਂ ਪਈ,
ਟੀਨ ਕਾ ਮੈਂ ਢੂਏ ਚ ਲੈਣੀ ਆ ਬਾਬੇ।
ਆ ਲੈ
ਭਗਤਾ ਥੱਲੇ ਹੀ ਪਈ ਆ।
ਉਹ ਚੱਪਲਾਂ ਟੀਨ ਤਾਂ ਤੇਰੀ ਆ ਪਈ ਆ ਥੱਲੇ, ਆ ਚੱਕ ਲੈ ਟੀਨ।
ਕਿੱਥੋਂ ਕਬਾੜ ਇਕੱਠਾ ਕਰਿਆ ਟੀਨਾ ਟੂਨਾ।
ਹਾਂ, ਹਰੀ ਮਰ ਗਿਆ। ਹਾਂ, ਮਰ ਗਿਆ, ਕੁੰਡੇ ਤੇ ਆਇਆ ਹੈ। ਹਾਂ, ਹਰੀ ਮਰ ਗਿਆ ਉੱਥੇ ਬਿਕਾਨੇਰ।
ਇਹ ਹਰੀ ਇਹਦਾ ਮੁੰਡਾ ਸੀ।
ਤੇ ਮਾਂ ਦੀ ਫੁੱਦੀ ਤੇਰੀ ਦੇ ਹਰੀ ਆਣ ਕੇ ਸਾਡਾ ਛੱਡਿਆ।
ਹਰੀ ਕੌਣ ਸੀ? ਇਹਦਾ ਮੁੰਡਾ ਸੀ।
ਬਾਬਾ ਬੱਚੇ ਕੋ ਦੇ ਦੇ, ਮੈਂ ਪਾ ਦੂੰਗਾ।
ਖੱਟੀਆਂ ਵਾਲੀ ਰਾਜਾ ਰਹੋ।
ਖਿੱਚੀਆਂ ਵਾਲੀ ਦੇ।
ਆਹੋ, ਜਿਹਨੇ ਬੋਤੇ ਖੋਲਿਆ।
ਨਕਲੀ ਹੈ, ਅਸਲੀ ਨਹੀਂ। ਨਹੀਂ ਨਹੀਂ, ਬੋਤੇ ਤਾਂ ਕਿਸੇ ਨੇ ਨਹੀਂ ਖੋਲੇ ਬੋਤੇ ਤਾਂ।
ਖੋਲੇ ਕਿਉਂ ਨਹੀਂ? ਹਾਂ, ਮੈਨੂੰ ਤਾਂ ਸੱਤਾ ਹਸਪਤਾਲ ਚ ਉੱਥੇ ਥਾਣੇਦਾਰ ਆ ਸਾਡਾ।
ਬੋਤੇ ਤਾਂ ਵੇਚੇ ਗਏ, ਵੇਚੇ ਗਏ ਆ।
ਲਿਆ ਤੇਰਾ ਹੱਥ ਵੇਖ।
ਨਾ, ਉਹ ਨਹੀਂ ਯਾਦ ਥਾ।
ਉਹ ਲਿਆ ਫੜਾ ਦੇ ਤੂੰ।
ਕਿਆ ਪਤਾ ਤੂੰ
ਪਵਾ ਕੇ ਬੱਚਾ ਤੇਰੇ ਜਹਾਜ਼ ਦੀ ਵਾਰੀ ਨੂੰ ਹੱਥ 7000 ਰੁਪਇਆ ਚੱਕ ਲਿਆ।
ਆ ਜਾ ਚੱਕ ਲਓ। ਇਹ ਪੜੀ ਦੀ ਮਾਂ ਦੀ ਲਾਨਤ ਤੇਰੀ ਦੀ ਮਾਂ। ਹਾਂ, ਕਿਉਂ ਕੋਈ ਨਸ਼ਾ ਨੇ ਦੱਸਿਆ ਨੇ?
ਮੰਦਾ ਨਾ ਬੋਲ,
ਹਾਂ, ਫਿਰਦੇ ਮਾਂ ਉਹ ਫਿਰਦੇ
ਤੂੰ ਜਾ ਓਏ।
ਉਹਨਾਂ ਨੂੰ ਏਦਾਂ ਨਾ ਬੋਲ।
ਮੰਦਾ ਨਾ ਬੋਲ। ਸਾਨੂੰ
ਕਿਹਨੂੰ
ਸਰਸੇ ਵਾਲੇ ਨੂੰ।
ਸਰਸੇ ਵਾਲਾ ਸਾਡੇ ਗੁਰੂ ਹੈ, ਗੁਰੂ।
ਗੁਰੂਆ ਤਾਂ ਜਾ ਫੜ ਲਾ ਤੀਮਾਂ ਤਾਂ ਦੇਣਾ।
ਗੂੰਦੀਆਂ ਰੋੜੀਆਂ ਚੁਕਾ ਦੂਗਾ।
ਆਹੋ, ਚੁਕਾ ਦੂਗਾ ਮੇਰੇ। ਹੈ ਫੁੱਦੀ ਦਾ ਬੋਤੇ ਦਾ ਤੂੰ ਖਲਾਈ ਜਾਂਦਾ ਮੇਰੇ। ਮਾਂ ਫਿਰਦਾ ਹਸਪਤਾਲ ਚ।
ਆ ਫੜਾ 10 ਰੁਪਏ ਲਿਆ ਕੇ ਘਰੋਂ, ਮੈਂ ਸਾਰੀ ਪੋਲ ਖੋਲਾਂ। ਫੜਾ ਫੜਾ 10 ਰੁਪਏ।
ਹਾਂ ਹਾਂ, ਓ ਤੇਰੀ ਮਾਂ ਦੀ ਫੁੱਦੀ।
ਆ ਚੱਕ ਬਾਬਾ 10 ਰੁਪਏ, ਖੋਲ ਪੋਲ ਇਹਦੀ ਤੂੰ।
ਹਾਂ, ਖੋਲ ਖੋਲ, ਤੇਰੀ ਭੈਣ ਨੂੰ ਚੋਦਾ ਮੈਂ ਹੁਣੇ ਸਾਲੇ ਵਿੱਚ।
ਅੱਖਾਂ ਬੰਦ ਕਰੋ ਸਾਰੇ ਜਣੇ,
ਲੈ ਕਰ ਕਰ ਤੇਰੀ ਮਾਂ, ਵਾਹ, ਤੇਰੀ ਮਾਂ ਤੇਰੀ ਰਹਿ ਜਾ ਕੁੜੀ ਨੂੰ।
ਅੱਖਾਂ ਬੰਦ ਕਰੋ ਸਾਰੇ ਜਣੇ। ਗਾਲ ਨਹੀਂ ਕੱਢਣੀ, ਮੰਤਰ ਪੜ੍ਹੀ ਜਾਂਦਾ ਮੈਂ।
ਉਹ ਮਾਂ ਦੇ ਦੰਦ ਨਾਲ ਮੰਤਰ, ਉਹਦੇ ਮਾਂ ਦੇ ਫੁੱਦੀ ਆ ਖਿੱਟਾਂ ਵਾਲੀ ਹੋਣਾ।
ਮੰਤਰ ਖਰਾਬ ਨਾ ਕਰ, ਮੰਤਰ ਪੜ੍ਹੀ ਜਾਂਦੇ
ਉਹ ਜਾ ਯਾਰ, ਬਾਜਾ
ਮੈਂ, ਮੰਤਰ ਪੜ੍ਹੀ ਜਾਂਦੇ ਅਸੀਂ।
ਜਾ ਪਾਲਾ
ਬੱਚਾ ਸ਼ਾਂਤ ਰਹੀਦਾ ਹੁੰਦਾ।
ਸ਼ਾਂਤ ਸ਼ਾਂਤ ਸ਼ਾਂਤ।
ਛੱਡ ਕੇ ਭਾਂਡੇ ਚੱਕ ਕੇ ਤੁਸੀਂ ਲਾ ਕੇ ਆਇਆ
ਇਹਦੇ ਚ ਚੀਜ਼
ਕਿਹੜੇ ਭਾਂਡੇ ਦਾ?
ਤੇ ਮੈਂ ਪਿਆ ਨਹੀਂ ਹਸਪਤਾਲ ਚ।
ਚੀਜ਼ ਬੋਲਦੀ ਹੈ,
ਕੀ ਬੋਲਦੀ ਆ? ਫੁੱਦੀ ਮਾਂ ਦੀ ਬੋਲਦੀ ਆ ਉਹ।
ਤੀਵੀਂ ਬੋਲਦੀ ਹੈ ਇਹ ਚ, ਦੋ ਲੱਤਾਂ ਵਾਲੀ,
ਹਾਂ, ਫੁੱਦੀ ਬੋਲਦੀ ਆ ਦੀ ਮਾਂ ਦੀ।
ਬੱਗੇ ਬਾਬਾ
ਦੋ ਲੱਤਾਂ ਵਾਲੀ ਤੀਵੀਂ ਬੋਲਦੀ ਹੈ ਇਹ ਚ।
ਹਾਂ, ਬੋਲਦੀ ਆ ਤੇ ਲੱਤਾਂ ਵਾਲੀ ਫੁੱਦੀ ਦੀ ਬੰਦ ਕਰਾਉਣੀ ਆ ਲੱਤਾਂ ਵਾਲੀ ਨੇ।
ਹੋਰ ਦੱਸਾਂ,
ਆਸ਼ਾ ਖੱਟਿਆ ਆ ਉਹ। ਹਾਂ ਬਈ,
ਤੈਨੂੰ ਮਾਰਨ ਪਏ ਨਹੀਂ ਬੰਦੇ?
ਕਿੱਥੇ ਕਿੱਥੇ ਖਾਤਾ ਛੱਡ
ਸੱਚ ਆ ਕਿ ਨਹੀਂ ਗੱਲ, ਝੂਠ ਹੈ? ਉੱਥੇ ਬਾਹਰ ਬਾਹਰ ਤੇਰੇ ਮਗਰ ਬਾਹਰ ਨਹੀਂ ਪਏ ਬੰਦੇ, ਤੈਨੂੰ ਚੀਜ਼ ਨਹੀਂ ਲਾਈ ਮਗਰ ਤੇਰੇ, ਖਵਾਇਆ ਨਹੀਂ ਤੈਨੂੰ, ਖਵਾਇਆ ਨਹੀਂ ਤੈਨੂੰ ਕਰਕੇ।
ਹਾਂ, ਖਿੱਟਕਾ ਵਾਲੀ, ਖਿੱਟਕਾ ਵਾਲੀ ਉਹ ਕੁੰਡੇ ਕਾ ਰਖਵਾਇਆ।
ਹਾਂ ਹਾਂ ਖਵਾਇਆ ਤੈਨੂੰ, ਮੈਂ ਦੱਸੀ ਜਾਂਦਾ।
ਆਹੋ, ਕੁੰਡੇ ਕਾ ਲਿਆਇਆ, ਕੁੰਡੇ ਕਾ ਕਢਾਇਆ ਬੋਤੇ।
ਆ ਤੇਰਾ 10 ਰੁਪਈਏ ਨੇ ਸਾਰਾ ਭੇਤ ਖੋਲ ਦੇਣਾ ਇਹਨਾਂ ਨੇ ਤੇਰਾ।
ਹਾਂ, ਕਿਉਂ ਮੈਨੂੰ ਨਾ ਉੱਥੇ ਉਹ ਤੀਵੀਂ
ਤੇਰਾ ਇਹਨਾਂ ਨੂੰ ਆਦਾ ਹੱਥ ਲਾ ਦੇ ਬੱਚਾ।
ਮੈਂ ਤੀਜੀ ਅੱਖ ਖੋਲ ਕੇ ਸਾਰਾ ਕੁਝ ਦੇਖ ਲੂੰ ਆਪਦਾ।
ਕੀ ਵੇਖ ਲੇਗਾ? ਮੈਂ ਤਾਂ ਉੱਥੇ ਬੋਲਿਆ ਵੀ ਨਹੀਂ। ਮੈਂ ਗੁਰਦੁਆਰਾ ਮੈਂ ਪਾਇਆ, ਇਹਨਾਂ ਨੇ ਸੱਟ ਕੱਢਿਆ ਉੱਥੋਂ ਗੁਰਦੁਆਰੇ ਚੋਂ।
ਆ ਪਤੀਲਾ ਲਿਆ ਚੱਕ ਕੇ ਚੇਲੇ, ਪਤੀਲਾ ਲਿਆ ਆਪਣਾ, ਪਤੀਲੇ 'ਚ ਤੈਨੂੰ ਹੁਣੇ ਦਿਖਾ ਦਿੰਦਾ ਪਤੀਲੇ 'ਚ ਕੀ ਹੁੰਦਾ ਪਿੱਛੇ।
ਕਾਹਦਾ ਲੌੜਾ ਹੁੰਦਾ ਸਾਲੇ ਵੱਡੇ ਚੇਲੇ ਘਰ ਪੱਟਾ ਦੀ ਮਾਂ ਦੀ ਫੋਟੀ ਨਾ ਫੜਾਈ ਓਏ।
ਲਿਆ ਪਤੀਲਾ,
ਲਓ ਜੀ।
ਇਹ ਹੈਗਾ ਫੜੀ ਕਰਦਾ
ਪਤੀਲਾ ਸਾਡਾ ਇਹ, ਦੇਖੀ ਪਤੀਲੇ 'ਚ ਦੀਂਦਾ।
ਭਾਂਡੇ ਬਣਾਉਣ ਆਇਆ ਸਾਡੇ
ਸਾਡਾ ਆਪਦਾ ਪਤੀਲਾ ਅਸੀਂ ਲੈ ਕੇ ਆਏ ਆ ਘਰੋਂ,
ਚਾਚਾ ਦਾ। ਤੂੰ ਕਿੱਥੋਂ ਲੈ ਕੇ ਆਇਆ?
ਸਾਡਾ ਪਤੀਲਾ ਇਹ।
ਉਹਦੀ ਮਾਂ ਦੀ ਫੁੱਟੀ ਨਾਲ ਉਹ ਭਾਨੇ ਕਹਿੰਦੇ ਦੱਸਿਆ ਨਹੀਂ ਲੁੱਚੀ ਲਿਆ, ਲੁੱਚੀ ਲਿਆ। ਏ ਘੜੀ ਦਾ ਸੁਮਣਾ ਭੈਣ ਦੀ ਛੋਲੀ ਚ ਲੰਨ ਪੈਸੇ ਲਾਹੀ ਜਾਂਦੇ ਆ। ਜਾ ਭੱਜ ਜਾ, ਲੰਨ ਪਾ ਲਈ ਮੇਰਾ। ਆਹੋ, ਤੇ ਲੜ ਗਿਆ ਤੇਰੀ ਮਾਂ ਦੀ ਲੰਨ ਹਰੀ ਗਿਆ,
ਠੀਕ ਖਾਈ ਡੱਬੀ,
ਅੱਖਾਂ ਬੰਦ ਕਰ ਲਓ ਸਾਰੇ, ਅੱਖਾਂ ਬੰਦ ਕਰ ਲਓ ਸਾਰੇ।
ਤੇਰੀ ਭੈਣ ਦੀ ਲੰਨ ਕਦਾਮਾ
ਠੀਕ ਖਾਈ ਡੱਬੀ ਮੈਂ ਵਿਚਾਰੀ।
ਜਵਾ ਗਿਆ। ਹਾਂ, ਉਹ ਕਿਉਂ ਪਾਲਣਾ ਬੋਟਾ ਤੁਹਾਡੇ ਕਰਾਉਂਦੇ ਆ ਹੈਂ? ਹਾਂ, ਉਹ ਗੋਪੀ ਨੇ ਲਾਤਾ ਮੈਨੂੰ ਸੱਚਾ ਨੂੰ ਆ ਪੈ ਗਏ ਹੋ
ਆ ਛੀ ਗੱਟੇ ਸਾਨੂੰ ਰੱਖਦੀ ਭਗਤਾ, ਛੀ ਗੱਟੇ ਛੀ ਲੈ ਕੇ ਜਾਵਾਂਗੇ ਗੱਟੇ ਜਿਹੜੇ ਆ ਗੱਟੇ ਧੋਈ ਆ ਨਾ, ਖਾਲੀ ਗੱਟੇ ਛੀ ਰੱਖਦੀ
ਕਾਹਦੇ ਲੈ ਆ, ਸਾਲਾ ਲੱਗਦਾ ਕੱਟੇ ਲੈ ਕੇ ਜਾਊਗਾ ਇਹ। ਹੈਂ, ਫੁੱਦੀ ਦਾ ਪੋਤੇ ਦਾ ਕੁੱਦੇ ਕੇ ਖਿਲਾਉਂਦੇ ਆ। ਤੂੰ ਨਹੀਂ ਖੋਲੇ ਫੁੱਦੀ ਦਾ ਪਟਿਆ ਹਜੀ
ਆ 10 10 ਦੇ 10 ਹੀ ਆ ਬਾਬਾ, 10 ਹੀ ਲੈ ਜਾਓ। 10 ਦੇ 10 ਗੱਟੇ ਆ, ਲੈ ਜਾਓ ਬਾਬਾ ਤੁਸੀਂ।
ਉੱਥੇ ਰੱਖਦੇ ਭਗਤ।
ਦੇ ਹੋਰ ਦੇ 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 ਸੋਨਾ ਦੇ ਦੇ
ਇਹ ਗਾਂਗਾਂ ਨੂੰ ਭਗਤ ਪੁੰਨ ਕਰਦੇ ਆ, ਪੁੰਨ
ਫੁੱਦੀ ਦਾ। ਮੈਂ ਦੱਸਾਂ ਓਏ, ਮੈਂ ਸੀ ਬੀਕਾਨੇਰ ਸੁਣੇ ਜਾ ਗੱਲ ਬਣੀ
ਪੱਠੇ ਪੱਠੇ ਕਰਾ ਦੇ ਬਾਬਾ। ਕੀ ਦੱਸੀ ਇਹਨਾਂ ਬਾਬੇ ਨੂੰ ਤੂੰ?
ਤੇ 8.25 ਤੋਲੇ ਸੋਨਾ ਸੀ।
ਠੀਕ ਆ ਬਾਏ।
ਜਿਹੜਾ ਤੂੰ ਖਾਧਾ।
ਹੈਂ, ਨਹੀਂ ਨਹੀਂ, ਉਹ ਜਿਹੜਾ ਵਾਲੀ ਮਾਂ ਨੇ ਖਾਧਾ ਤੇ ਮੈਂ ਸੀ ਮੂਹਰੇ ਬੀਕਾਨੇਰ। ਹਾਂ,
ਚੋਰੀ ਕਰ ਲੈ ਚੋਰੀ।
ਤੇਰੇ ਕੀ ਸੋਨੇ ਦੀਆਂ ਟੂਮਾਂ ਪਾਂਗਾ ਸੀ?
ਲੌੜਾ ਪਾਇਆ ਸੀ, ਵੇਚ ਕੇ ਇੱਥੇ ਗਈ। ਹਾਂ, 3000 ਮੈਂ ਫੇਰ ਲਾਇਆ ਰੋਸ਼ਨ ਤੋਂ ਲੈ ਕੇ।
3000 ਦਾ ਸੋਨਾ ਕੌਣ ਦਿੰਦਾ? ਝੂਠ ਰੋੜੀ ਪੱਥਰ ਮਾਰੀ ਜਾਂਦਾ ਏ, ਪੱਥਰ ਮਾਰੀ ਜਾਂਦਾ ਬੁੜਾ।
ਰਲਾ ਸੀ ਰਲਾ ਉਹਦੇ ਰਹਿਲਾ ਸੀ।
ਕਿਹੜੇ ਵੇਲਿਆਂ ਦੀਆਂ ਗੱਲਾਂ ਕਰੀ ਜਾਂਦਾ? ਉਹ ਤਾਂ ਸੋਹਣਾ ਹੀ ਹੈ ਨਹੀਂ ਸੀ ਪੁਰਾਣੇ ਜ਼ਮਾਨੇ 'ਚ।
ਆ ਸੀਤਾ ਨੇ ਉਹ ਕੱਕਰ ਵਾਲੀ ਨੇ ਇਹ ਹਾਂ ਇਹ ਕੰਮ ਕਰਾਣੇ ਮੈਂ ਬਣਾ ਕੇ ਨਹੀਂ ਸੀ
ਜਾਂ 10 ਰੁਪਏ ਹੋਰ ਲਿਆ, ਤੈਨੂੰ ਮੈਂ ਹੋਰ ਭੇਤ ਖੋਲਾਂ।
ਆ ਬਾਬਾ ਜੀ, ਉਹ ਚੇਲਾ ਤੁਹਾਡਾ ਮੰਤਰ ਜਾਪ ਕਰ ਰਿਹਾ, ਮਾਲਾ ਫੇਰ ਰਿਹਾ।
ਚੁੱਪ।
ਕਿਉਂ ਰੁਪਈਏ
ਮੰਤਰ 'ਚ ਖਿਲਵਾੜ ਨਾ ਕਰ, ਮੰਤਰ ਪੜ੍ਹੀ ਜਾਂਦੇ ਅਸੀਂ। ਤੇਰੇ ਤੇ ਉਲਟਾ ਮੰਤਰ ਚੱਲ ਜੂ ਜੇ ਗਲਤ ਹੋ ਗਿਆ।
ਇਹ ਲਾਨਾ ਉਹਦਾ ਪਾਲਾ ਬੋਟਾ ਤੁਹਾਡੇ ਵਾਲੇ ਕਰਾਉਂਦੇ ਆ।
ਗਾਲ ਨਹੀਂ ਕੱਢ, ਮੰਤਰ ਚੱਲੀ ਜਾਂਦਾ ਮੰਤਰ।
ਮਾਂ ਤੇ ਫੁੱਦੀ ਆ ਯਾਰ ਮਾਤਰ ਫੁੱਦੀ ਆਉਂਦਾ ਜੇ ਇਹ ਭਲੇ ਮਾਨਸਾਂ ਨੂੰ ਬਾਬੇ ਹਾਂ ਚੇਲੇ ਆਣ ਬੰਦੇ ਆ। ਬਾਬੂ ਕਾ ਤਾਂ ਪੈਸੇ ਭਾਲਦੇ ਆ ਆਣ ਕੇ ਫੁੱਦੀ ਦਾ ਨਾ ਬੂ ਮਚਾਤੀ ਖੱਟੀਆਂ ਵਾਲਿਆਂ ਨੇ ਹਾਂ ਨਾ ਹਾਂ ਮੈਂ ਦੱਸ ਕੇ ਆਇਆ ਮਖਰ
ਜਾਂ ਤੈਨੂੰ ਕੈਨੇਡਾ ਅਮਰੀਕਾ ਦਾ ਵੀਜ਼ਾ ਲਵਾ ਦਗੇ।
ਵੀ ਮਾਂ ਦੀ ਲੰਨ ਤੇਰੀ ਦੀ ਗਾਲਾਂ ਚਾਰ ਆਪ ਕੱਢੀ ਜਾਣ ਉੱਥੇ ਮਹਾ ਮੇਰਾ ਬਿਸਤਰਾ ਚੱਕ ਲਿਆ ਸ਼ੰਕਰ ਨੇ ਬਿਸਤਰਾ ਚੱਕ
ਬਾਬਾ ਜੀ, ਮੈਂ ਪੁੱਛਦਾ, ਹੱਥ ਮੇਰਾ ਦੇਖੋ ਬਾਬਾ ਜੀ।
ਇੱਥੇ ਥੱਲੇ ਬੈਠ ਕਾਕਾ, ਥੱਲੇ।
ਇਹ ਖਾ ਦੇ ਮੁੰਡ ਵੀ ਬਖਾਈ ਲਾ ਕੇ ਨਿਕਲ
ਇਹ ਤਾਂ ਸਾਡਾ ਬਾਬਾ ਵੀ ਹੱਥ 'ਚ ਦਾ ਵੇ।
ਘਰ ਕਰਤਾ
ਬਾਬਾ ਜੀ, ਸਾਡਾ ਕੋਈ ਕੰਮ ਹੀ ਨਹੀਂ ਬਣਦਾ।
ਮਗਰ ਲਾਇਆ ਸੀ ਮੰਦਨ ਵਾਲਾ ਤੇ ਨਾ ਨਾ ਬੋਟਾ ਮੈਂ
ਤੇਰੀ ਜਹਾਜ਼ ਦੀ ਵਾਰੀ ਨੂੰ ਹੱਥ ਪਵਾ ਦਗੇ, 10 ਦਿਨਾਂ ਦੇ ਵਿੱਚ ਤੈਨੂੰ ਜਹਾਜ਼ ਚੜਾ ਦਗੇ।
ਚੜਾ ਦਿਓ ਬਾਬਾ ਜੀ, ਧੰਨ ਆ ਤੁਸੀਂ ਤਾਂ ਫਿਰ।
ਜਾਂ ਲਿਆ ਕਾਕੇ 2000 ਰੁਪਏ ਲੈ, ਪਰਦੇ ਨਾਲ
ਲੈ ਲੈ ਤੁਹਾਡੀ ਭੈਣ ਨੂੰ ਚੋਦੀ ਆਉਂਦਾ ਹੈ ਖਿੱਟੀਆਂ ਵਾਲੀ ਦਾ ਆਹੀ ਆ ਸੱਚ ਯਾਰ
ਮਾੜੂ ਹੱਥ ਟਿਕਾਉਣਾ, ਹੱਥ ਟਿਕਾਉਣਾ ਮੈਂ ਬਾਬੇ ਨੂੰ।
ਹਟੇਗਾ ਪੱਟ ਕੇ ਤੇਰੀ ਭੈਣ ਦੀ ਲਾਨਾ ਤੇਰੀ ਦੀ ਉਹ ਪੈਸੇ ਲੈ ਲੈ ਤੁਸੀਂ ਉਹ ਤਾਂ ਖਾ ਲੈ।
ਮੰਤਰ,
ਬਾਬੇ ਤਪੱਸਿਆ ਕਰੀ ਇਹਦੇ, ਤੂੰ ਵਿੱਚ ਬੋਲੀ ਜਾਂਦਾ।
ਲੰਨ ਫਾਲਾ ਤਮੱਖਿਆ ਦਾ ਭੈਣ ਦੀ ਲੰਨ ਤੁਹਾਡੀ ਛੱਡਿਆ ਕੀ ਆ ਓਏ ਛੱਡਿਆ ਕੀ ਆ ਤੇਰੀ ਕੁੜੀ ਦਾ ਚਾਚਾ ਮਗਰਾ
ਸਾਰੇ ਮੰਤਰ ਦੀ ਖੇ ਕਰਤੀ।
ਆ ਸਾਡਾ ਆਲੂ ਬਲੀਪਾ ਸਾਡਾ ਫੀਲ ਕਰੀ ਜਾਂਦਾ।
ਛੇਲਾ ਦੋ
ਮੰਤਰ ਖਰਾਬ ਕਰੀ ਜਾਂਦਾ ਬਜ਼ੁਰਗਾ,
ਮਾਂ ਦੀ ਫੁੱਦੀ ਆ ਹੁਣ ਉਹਦੀ
ਮੰਤਰ ਖਰਾਬ।
ਆ ਲੈ ਬਾਬਾ।
ਮਾਂ ਦੀ ਫੁੱਦੀ ਮੈਂ ਤੇਰਾਂ ਦੀ
ਬਾਬਾ ਪਜਾਮਾ ਇਹਦਾ ਹਾਲ ਹੈ ਤਾਂ ਧੋਤਾ ਵਾ।
ਉਰੇ ਫੜਾਓ,
ਆ ਲਓ।
ਫੜਾ ਦੇ।
ਉਰੇ ਉਰੇ ਫੜਾਓ, ਮੈਨੂੰ ਫੜਾਓ। ਬੇਟਾ ਇਹ ਤੇਰੀ ਕੋਈ ਗਲਤੀ ਨਹੀਂ, ਤੇ ਲੱਛਣ ਮਾੜੇ ਸੀ ਪਹਿਲਾਂ ਤੋਂ।
ਕਿਹਦੇ ਬਾਬਾ ਜੀ?
ਇਹਨੇ ਕਿਆ ਮੈਂ ਪੁੱਛੀ ਬਾਦਾ ਤੇਰੀ ਭੈਣ ਦੀ ਹੈ
ਇਸ ਬੰਦੇ ਦੇ
ਲੁੱਚਾ ਸੀ ਸਿਰੇ ਦਾ ਜਵਾਨੀ ਚ।
ਫੁੱਦੀ ਸੀ ਲਿੱਚਾ ਫੁੱਦੀ ਦਾ ਉਹ ਫੜਿਆ ਉਹ ਤੁਹਾਡੀਆਂ ਲਈ
ਬਾਬਾ ਜੀ ਦੱਸੋ।
ਲੈ 10 ਰੁਪਏ ਹੋਰ ਲਿਆ, ਮੈਂ ਭੇਤ ਸਾਰੇ ਖੋਲ ਦੂੰ।
700 ਰੁਪਏ
ਕਿ ਮੈਂ ਤੇਰੀ ਮਾਂ ਦੀ ਫੁੱਦੀ ਹਾਂ ਤੇਰੀ ਮਾਂ ਦੀ ਫੁੱਦੀ ਹਰੀ ਗਿਆ ਹੈ
ਲੁੱਟ ਕੇ ਖਾ ਗਿਆ।
ਜਾਣਾ ਭੇਤ ਖੋਲਤਾ।
ਨਾ ਹਾਂ ਇਹ ਮਾਂ ਦੀ ਫੁੱਦੀ
ਜਾਨੀ ਜਾਣਾ ਬਾਬੇ। ਮੈਂ ਚੁੱਪ ਕਰ ਜਾ ਮਾੜੂ, ਗੱਲ ਸੁਣ ਬਾਬੇ।
ਜਾ ਚਾਹ ਲਿਆ, ਚਾਹ ਭਗਤ, ਚਾਹ ਲਿਆ।
ਚਾਹ ਲੈ ਕੇ ਆਈਏ?
ਦੇ ਚਾ ਜਵਾਈ ਨੂੰ ਬੱਕਰਾ ਵੀ ਦੇ
ਕਿਵੇਂ ਬਣਾਉਣੀ ਹੈ ਬਾਬੇ, ਐਵੇਂ ਦੱਸੋ।
ਤਾਂ ਤੈਨੂੰ ਚਾਹ ਨਹੀਂ ਬਣਾਉਣੀ ਆਉਂਦੀ।
ਇੱਕ ਟੱਕ ਚ ਬੱਕਰਾ ਖਾ ਲੈ ਰੋੜਿਆ ਕੇ ਰੋੜਿਆ ਕੇ
ਤੁਹਾਨੂੰ ਪੱਠ ਦੇਣੀ ਪਊ।
ਤੁਹਾਡਾ ਮੈਂ ਹੱਲ ਕਰ ਦੂੰ, ਤੁਹਾਨੂੰ ਪੱਠ ਦੇਣੀ ਪਊ।
ਜਾਨਾ ਪਿਆਵਾਂ ਚਾ ਭੋਸੜੀ ਦੇ ਸਾਲੇ ਵੱਡੇ ਖੱਟੀਆਂ ਵਾਲੀ ਦੇ।
ਜਵਾਨੀ 'ਚ ਬੰਦਾ ਸਹੀ ਨਹੀਂ ਸੀ ਇਹ।
ਤੇਰੀ ਮਾਂ ਦੀ ਫੁੱਦੀ ਆ ਸੀ ਤਾਂ ਕਿਸੇ ਦੀ ਧੀ ਨੂੰ ਉਹ ਨਹੀਂ ਬੋਲਦੇ, ਤੁਹਾਡੀ ਮਾਂ ਦੀ ਲੰਨ ਫੜਿਆ।
ਦੋ ਦੋ ਤੀਵੀਆਂ ਰੱਖੀਆਂ ਸੀ ਇਹਦੇ।
ਫੁੱਦੀ ਜਾ ਕਹਿੰਦੇ ਸੀ।
ਕਿੰਨੀਆਂ ਦੀ ਮੈਂ ਰੱਖਣੀ ਬਾਬਾ ਜੀ ਇਹਦੀਆਂ?